ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਗੱਲ ਕਰਦੇ ਹਾਂ ਮੱਤ ਤੇ ਪੜਦਾ ਵੀਡੀਓ ਬਾਰੇ। ਵਿੱਕੀ ਤੇ ਪ੍ਰੀਤ ਨੂੰ ਕੱਵਲ ਤੇ ਸੰਦੀਪ ਆਏ ਮਿਲਣ, ਆਪਾਂ ਇਸ ਬਾਰੇ ਗੱਲ ਕਰਾਂਗੇ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ ਔਰ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਕਰਿਓ। ਆਜੋ ਆਪਾਂ ਗੱਲ ਕਰਦੇ ਹਾਂ। ਤੁਹਾਨੂੰ ਪਤਾ ਹੀ ਹੋਵੇਗਾ ਕਿ ਵਿੱਕੀ ਜੇਲ੍ਹ ਤੋਂ ਬਾਹਰ ਆ ਜਾਂਦਾ ਅਤੇ ਇੱਕ ਅਣਜਾਣ ਬੰਦਾ ਫਰਿਸ਼ਤਾ ਬਣ ਕੇ ਇਸ ਦੋਨਾਂ ਨੂੰ ਮਿਲਾ ਦਿੰਦਾ ਆ ਅਤੇ ਦੋਨੋਂ ਜਾਣੇ ਵਿੱਕੀ ਅਤੇ ਪ੍ਰੀਤ ਬਹੁਤ ਬਹੁਤ ਖੁਸ਼ ਹੁੰਦੇ ਆ। ਅਤੇ ਆਹ ਗੱਲ ਜੀ ਜਦੋਂ ਸੰਦੀਪ ਨੂੰ ਪਤਾ ਲੱਗਦੀ ਹੈ ਤਾਂ ਸੰਦੀਪ ਵੀ ਬਹੁਤ ਖੁਸ਼ ਹੁੰਦੀ ਹੈ ਕਿ ਪ੍ਰੀਤ ਘਰ ਵਾਪਸ ਆ ਗਈ ਔਰ ਵਿੱਕੀ ਵੀ ਜੇਲ੍ਹੋਂ ਛੁੱਟ ਕੇ ਘਰ ਵਾਪਸ ਆ ਗਿਆ ਅਤੇ ਉਹ ਬਹੁਤ ਖੁਸ਼ ਹੁੰਦੀ ਆ। ਅਤੇ ਉਸ ਤੋਂ ਬਾਅਦ ਪ੍ਰੀਤ ਉਸ ਨੂੰ ਦੱਸਦੀ ਹੈ ਕਿ ਕਿਵੇਂ ਇੱਕ ਅਣਜਾਣ ਬੰਦਾ ਸਾਡੇ ਲਈ ਫਰਿਸ਼ਤਾ ਬਣ ਕੇ ਆਇਆ। ਮੈਂ ਤਾਂ ਗੁਰਦੁਆਰਾ ਸਾਹਿਬ ਰਹਿੰਦੀ ਸੀ ਤਾਂ ਸੇਵਾ ਕਰਦੀ ਸੀ, ਉਹ ਇੱਕ ਅਣਜਾਣ ਬੰਦਾ ਸਾਡੇ ਲਈ ਫਰਿਸ਼ਤਾ ਬਣ ਕੇ ਆਇਆ, ਉਸਨੇ ਮੇਰੇ ਤੋਂ ਸਾਰੀ ਮੇਰੀ ਕਹਾਣੀ ਦ ਸੁਣੀ। ਉਸ ਤੋਂ ਬਾਅਦ ਉਸਨੇ ਵਿੱਕੀ ਦੀ ਭਾਲ ਕੀਤੀ ਅਤੇ ਵਿੱਕੀ ਘਰ ਆਇਆ ਹੁੰਦਾ ਅਤੇ ਉਸ ਤੋਂ ਬਾਅਦ ਉਸਨੇ ਮੈਨੂੰ ਸਮਝਾਇਆ ਔਰ ਘਰ ਲੈ ਕੇ ਆਇਆ ਅਤੇ ਵਿੱਕੀ ਬਾਅਦ 'ਚ ਬਹੁਤ ਜ਼ਿਆਦਾ ਸੁਧਰਿਆ ਹੁੰਦਾ ਅਤੇ ਵਿੱਕੀ ਮੇ ਮੇਰੇ ਤੋਂ ਗਲਤੀ ਦੀ ਮਾਫੀ ਵੀ ਮੰਗਦਾ ਕਿ ਮੈਂ ਬਹੁਤ ਗਲਤੀਆਂ ਕੀਤੀਆਂ ਅਤੇ ਹੁਣ ਮੈਂ ਬਿਲਕੁਲ ਸੁਧਰ ਗਿਆ ਹਾਂ ਕਿ ਹੁਣ ਮੈਂ ਅੱਗੇ ਤੋਂ ਇਹੋ ਜਿਹੀ ਕੋਈ ਵੀ ਗਲਤੀ ਨਹੀਂ ਕਰੂੰਗਾ। ਅਤੇ ਆਹ ਚੀਜ਼ ਸੁਣ ਕੇ ਸੰਦੀਪ ਬਹੁਤ ਖੁਸ਼ ਹੁੰਦੀ ਹੈ ਕਿ ਚਲੋ ਵਿੱਕੀ ਨੂੰ ਅਕਲ ਤਾਂ ਆਈ। ਉਸ ਤੋਂ ਬਾਅਦ ਆਹ ਸਾਰੀ ਗੱਲ ਕਵ ਕਵਲ ਨੂੰ ਦੱਸਦੀ ਹੈ ਅਤੇ ਕਵਲ ਅਤੇ ਸੰਦੀਪ ਫਿਰ ਇੰਡੀਆ ਇੰਡੀਆ ਦੇ ਵਿੱਚ ਵਿੱਕੀ ਔਰ ਪ੍ਰੀਤ ਨੂੰ ਮਿਲਣ ਆਉਂਦੇ ਆ ਅਤੇ ਸਾਰੇ ਜਾਣੇ ਬਹੁਤ ਖੁਸ਼ ਹੁੰਦੇ ਆ। ਉਸ ਤੋਂ ਬਾਅਦ ਪ੍ਰੀਤ ਸੰਦੀਪ ਨੂੰ ਦੱਸਦੀ ਆ ਕਿ ਵਿੱਕੀ ਪਹਿਲਾਂ ਨਾਲੋਂ ਬਹੁਤ ਸੁਧਰ ਗਿਆ ਆ। ਉਹ ਲੋਕਾਂ ਨੂੰ ਵੀ ਸਲਾਹ ਦਿੰਦਾ ਕਿ ਬੁਰੇ ਕੰਮਾਂ ਦਾ ਬੁਰਾ ਨਤੀਜਾ ਹੁੰਦਾ ਅਤੇ ਆਹ ਕੰਮ ਸਾਨੂੰ ਨਹੀਂ ਨਹੀਂ ਕਰਨੇ ਚਾਹੀਦੇ। ਆਹ ਗੱਲ ਸੁਣ ਕੇ ਸੰਦੀਪ ਬਹੁਤ ਖੁਸ਼ ਹੁੰਦੀ ਹੈ ਕਿ ਚਲੋ ਵਿੱਕੀ ਨੂੰ ਅਕਲ ਤਾਂ ਆਈ। ਉਸ ਤੋਂ ਬਾਅਦ ਪ੍ਰੀਤ ਦੱਸਦੀ ਆ ਕਿ ਵਿੱਕੀ ਸਭ ਨੂੰ ਆਹੀ ਸਲਾਹ ਦਿੰਦਾ ਆ ਕਿ ਇਸ ਕੰਮਾਂ ਦੇ ਵਿੱਚ ਖੁਸ਼ ਨਹੀਂ ਰੱਖਿਆ, ਸਾਨੂੰ ਸਾਨੂੰ ਆਪਣੇ ਕਰਮਾਂ ਦੀ ਸਜ਼ਾ ਮਿਲਦੀ ਹੀ ਮਿਲਦੀ ਆ। ਅਤੇ ਅਤੇ ਸੰਦੀਪ ਸਮਝਾਉਂਦੀ ਆ ਪ੍ਰੀਤ ਨੂੰ, ਚੱਲ ਵਿੱਕੀ ਨੂੰ ਟਾਈਮ ਸਿਰ ਅਕਲ ਤਾਂ ਆ ਗਈ। ਪਰ ਇਹਨਾਂ ਨੂੰ ਇਸ ਗੱਲ ਦਾ ਬਹੁਤ ਅਫਸੋਸ ਹੁੰਦਾ ਕਿ ਜੇ ਮੰਮੀ ਵੀ ਜਿੰਦਾ ਹੁੰਦੀ ਤਾਂ ਉਹ ਵੀ ਦੇਖਦੀ ਕਿ ਉਸ ਦਾ ਮੁੰਡਾ ਕਿੰਨਾ ਜ਼ਿਆਦਾ ਸੁਧਰ ਗਿਆ। ਚਲੋ ਉਸ ਤੋਂ ਬਾਅਦ ਪ੍ਰੀਤ ਸੰਦੀਪ ਨੂੰ ਕਹਿੰਦੀ ਹੈ, ਚਲੋ ਹੁਣ ਜੋ ਵੀ ਹੋਇਆ ਵਧੀਆ ਹੋਇਆ, ਹੁਣ ਸਾ ਆਪਾਂ ਨੂੰ ਅੱਗੇ ਦੀ ਸੋਚਣੀ ਚਾਹੀਦੀ ਆ। ਹੁਣ ਵਿੱਕੀ ਕੰਮ ਲੱਭ ਰਿਹਾ, ਜਲਦੀ ਇਸ ਨੂੰ ਕੰਮ ਵੀ ਮਿਲ ਜਾਊਗਾ। ਅੱਗੇ ਕੀ ਹੋਇਆ ਸੀ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਦੱਸਾਂਗੇ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ ਔਰ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਕਰਿਓ। ਧੰਨਵਾਦ ਜੀ।